ਆ ਤੁਸੀਂ ਦੇਖ ਲਓ, ਤੁਹਾਨੂੰ ਪਤਾ ਨਹੀਂ ਕਿਸ ਗੱਲ ਦੀ ਖਿੱਚ ਚੜੀ ਰਹਿੰਦੀ ਹੈ, ਪਤਾ ਨਹੀਂ ਤੁਹਾਡਾ ਪਾਰਾ ਕਿਉਂ ਇੰਨਾ ਚੜਿਆ ਰਹਿੰਦਾ। ਮੈਂ ਕੀ ਕਰਤਾ ਜੀ ਜਿਹੜਾ ਤੁਸੀਂ?
ਮੈਨੂੰ ਪਤਾ ਜਿਹੜਾ ਤੁਸੀਂ ਨੂੰਹ ਸਹੁਰਾ ਕੀ ਖਿਚੜੀ ਪਕਾਉਂਦੇ ਹੋ, ਕੀ ਤੁਹਾਡਾ ਇੱਕ ਆਗਾ, ਠੀਕ ਆ?
ਜੀ ਇੱਕੇ ਨੂੰ ਕੀ ਆ, ਅਸੀਂ ਕਿਹੜਾ ਕੋਈ ਤੁਹਾਨੂੰ ਚੰਗਾ ਮਾੜਾ ਕਹਿੰਦੇ ਆ? ਠੀਕ ਆ, ਬਾਪੂ ਜੀ ਨੇ ਗੱਗੇ ਨੂੰ ਜੇ ਕੁਝ ਕਹਿਤਾ ਤਾਂ ਤੁਸੀਂ ਮੇਰੇ ਨਾਲ ਨਾਰਾਜ਼ ਹੋਈ ਜਾਂਦੇ ਹੋ।
ਨਾਲੇ ਗੱਲ ਸੁਣ, ਜਦੋਂ ਮੈਂ ਆਉਣਾ ਹੋਵੇ, ਜਦੋਂ ਜਾਣਾ ਹੋਵੇ, ਕੋਈ ਮੈਨੂੰ ਕਿੰਤੂ ਪਰੰਤੂ ਕਰਨ ਦੀ ਲੋੜ ਨਹੀਂ। ਮੈਨੂੰ ਕੋਈ ਚੀਜ਼ ਦੀ ਲੋੜ ਹੋਊ, ਮੈਂ ਆਪੇ ਚੱਕ ਲੂੰ, ਠੀਕ ਆ? ਪਿੱਛੋਂ ਆਵਾਜ਼ ਨਹੀਂ ਮਾਰਨੀ।
ਜੀ ਹੁਣ ਕਿਹੜਾ ਤੁਸੀਂ ਕੰਮ ਤੇ ਚੱਲੇ ਸੀ, ਹੁਣ ਤਾਂ ਤੁਸੀਂ ਵੈਸੇ ਹੀ ਬਾਹਰ।
ਉਹ ਮੈਨੂੰ ਕੰਮ ਹੀ ਹੁੰਦੇ ਨੇ, ਮੈਂ ਵਿਹਲਾ ਕਦੋਂ ਹੁੰਨਾ? ਵਿਹਲੇ ਤਾਂ ਤੁਸੀਂ ਹੋ ਘਰੇ।
ਕਿਹੋ ਜਿਹੀਆਂ ਗੱਲਾਂ ਕਰਦੇ ਹੋ ਜੀ? ਬਾਪੂ ਵੀ ਸਾਰਾ ਦਿਨ ਡੰਗਰਾਂ ਦਾ ਕਰਦੇ ਨੇ, ਮੈਂ ਵੀ ਕਰਦੀ ਆ, ਫਿਰ ਘਰ ਦਾ ਕੰਮ ਵੀ ਆ, ਵਿਹਲੇ ਕਦੋਂ ਆ ਅਸੀਂ? ਤੁਸੀਂ ਤਾਂ ਉਹ ਗੱਲ ਕਰਤੀ ਵੀ ਕੱਲਾ ਤੁਸੀਂ ਉਹ ਕੰਮ ਕਰਦੇ ਹੋ, ਮੈਂ ਤੇ ਬਾਪੂ ਜੀ ਤਾਂ ਕੰਮ ਹੀ ਨਹੀਂ ਕਰਦੇ ਹੈਗੇ।
ਓਏ ਇਹ ਕਿਹੜੇ ਕੰਮ ਨੇ, ਠੀਕ ਆ? ਉੱਥੇ ਤੈਨੂੰ ਪਤਾ ਪ੍ਰਾਈਵੇਟ ਜੌਬ ਆ, ਅਗਲਾ ਕਿੰਨਾ ਕੰਮ ਲੈਂਦਾਗਾ।
ਮੈਂ ਮੰਨਦੀ ਆ ਜੀ ਤੁਸੀਂ।